ਵੀ ਸਾਥੀ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਨੇ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਭਾਰਤੀ ਲੋਕਤੰਤਰ ਦੇ ਵਿੱਚ, ਭਾਰਤੀ ਨਿਆਂਪਾਲਿਕਾ ਦੇ ਵਿੱਚ ਆਏ ਬਹੁਤ ਵੱਡੇ ਇਤਿਹਾਸਕ ਫੈਸਲੇ, ਜਿਹਦੇ ਨਾਲ ਕਿ ਸਾਡੇ ਨੈਸ਼ਨਲ ਕਨਵੀਨਰ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਹੋਈ ਹੈ, ਆਪ ਸਭ ਨੂੰ ਇਸ ਇਤਿਹਾਸਕ ਫੈਸਲੇ ਦੀ ਬਹੁਤ-ਬਹੁਤ ਮੁਬਾਰਕਬਾਦ। ਤੇ ਜੋ ਅੱਜ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਹੈ ਕਿ ਜੋ ਜ਼ਮਾਨਤ ਦਾ ਆਰਡਰ ਇਸ ਦੇਸ਼ ਦੀ ਸਰਵਉੱਚ ਅਦਾਲਤ ਨੇ, ਅਪੈਕਸ ਕੋਰਟ ਨੇ, ਮਾਨਯੋਗ ਅਪੈਕਸ ਕੋਰਟ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੇ ਲਈ ਦਿੱਤਾ ਹੈ, ਉਹ ਸਿਰਫ ਇੱਕ ਜ਼ਮਾਨਤ ਦਾ ਆਰਡਰ ਨਹੀਂ ਹੈ। ਉਹ ਜ਼ਮਾਨਤ ਦਾ ਆਰਡਰ ਬੜਾ ਕੁਝ ਆਪਣੇ ਆਪ ਦੇ ਵਿੱਚ ਕਹਿ ਰਿਹਾ ਔਰ ਇਸ ਜ਼ਮਾਨਤ ਦੇ ਆਰਡਰ ਤੋਂ ਬਾਅਦ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ, ਇਹ ਚੀਜ਼ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਣਾ, ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਇੱਕ ਬਹੁਤ ਵੱਡੀ ਸਾਜ਼ਿਸ਼ ਸੀਗੀ। ਔਰ ਅੱਜ ਇਸ ਸਾਜ਼ਿਸ਼ ਦੇ ਬੇਨਕਾਬ ਹੋਣ ਤੋਂ ਬਾਅਦ ਜੋ ਜੋ ਚੀਜ਼ਾਂ, ਜਿਹੜੇ ਜਿਹੜੇ ਫੈਕਟ ਲਿਖ ਕੇ ਮਾਨਯੋਗ ਅਪੈਕਸ ਕੋਰਟ ਨੇ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਦਾ ਆਰਡਰ ਕੀਤਾ, ਉਹਦੇ ਨਾਲ ਇਸ ਸਾਜ਼ਿਸ਼ ਦੇ ਬੇਨਕਾਬ ਹੋਣ ਤੋਂ ਬਾਅਦ ਇਸ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਸਾਜ਼ਿਸ਼ ਦੇ ਪਿੱਛੇ ਜੋ ਵੀ ਲੋਕ ਨੇ, ਚਾਹੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਸ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ, ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜ਼ਮਾਨਤ ਦੇ ਆਰਡਰ ਦੇ ਵਿੱਚ ਮਾਨਯੋਗ ਅਪੈਕਸ ਕੋਰਟ ਨੇ ਇਸ ਚੀਜ਼ ਬਾਰੇ ਬੜੇ ਪ੍ਰਤੱਖ ਰੂਪ ਦੇ ਵਿੱਚ ਲਿਖਿਆ ਕਿ ਸੀਬੀਆਈ ਨੇ 22 ਮਹੀਨੇ ਤੋਂ, ਜੇਕਰ ਸੀਬੀਆਈ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਲੋੜ ਸੀਗੀ ਤਾਂ ਜਦੋਂ ਉਹ ਆਲਰੇਡੀ ਕਸਟਡੀ ਦੇ ਵਿੱਚ ਸੀਗੇ ਤਾਂ 22 ਮਹੀਨੇ ਤੋਂ ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ? ਸਿਰਫ ਉਦੋਂ ਸੀਬੀਆਈ ਕਿਉਂ ਦੌੜੀ ਗ੍ਰਿਫਤਾਰੀ ਦੇ ਲਈ ਜਦੋਂ ਈਡੀ ਵਾਲੇ ਮਾਮਲੇ ਦੇ ਵਿੱਚ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋ ਗਈ, ਉਹਨਾਂ ਦੀ ਰਿਹਾਈ ਤੈਅ ਹੋ ਗਈ? ਉਸ ਟਾਈਮਿੰਗ ਤੇ, ਉਸ ਮੌਕੇ ਤੇ ਸੀਬੀਆਈ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਕਿਉਂ ਦੌੜੀ? ਇਹ ਸਿਰਫ ਔਰ ਸਿਰਫ ਇੱਕ ਵੱਡੀ ਸਾਜ਼ਿਸ਼ ਕਰਕੇ, ਤਾਂ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਰਿਹਾ ਹੋ ਕੇ ਬਾਹਰ ਨਾ ਆ ਜਾਣ, ਤਾਂ ਕਿ ਸੀਬੀਆਈ ਇਹ ਚਾਹੁੰਦੀ ਸੀਗੀ, ਇਸ ਦੇਸ਼ ਦੀ ਬੀਜੇਪੀ ਇਹ ਚਾਹੁੰਦੀ ਸੀਗੀ, ਇਸ ਦੇਸ਼ ਦੇ ਗ੍ਰਹਿ ਮੰਤਰੀ ਇਹ ਚਾਹੁੰਦੇ ਸੀਗੇ ਕਿ ਅਰਵਿੰਦ ਕੇਜਰੀਵਾਲ ਜੀ ਗ੍ਰਿਫਤਾਰ ਰਹਿਣ, ਸਲਾਖਾਂ ਦੇ ਪਿੱਛੇ ਰਹਿਣ ਔਰ ਪਿੱਛੋਂ ਇਹ ਆਪਣੀ ਹਾਰਸ ਟ੍ਰੇਡਿੰਗ ਕਰ ਸਕਣ, ਇਹ ਦਿੱਲੀ ਦੇ ਵਿੱਚ, ਇਹ ਪੰਜਾਬ ਦੇ ਵਿੱਚ, ਇਹ ਚੰਡੀਗੜ੍ਹ ਦੇ ਵਿੱਚ ਆਪਣੀ ਸੌਦੇਬਾਜ਼ੀ ਕਰ ਸਕਣ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਖਰੀਦਣ ਤੇ ਵੇਚਣ ਦੀ। ਪਰ ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੇ ਸਿਪਾਹੀ ਡਟੇ ਰਹੇ। ਭਾਵੇਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਇਹਨਾਂ ਨੇ ਸਲਾਖਾਂ ਦੇ ਪਿੱਛੇ ਡੱਕਿਆ, ਪਰ ਫਿਰ ਵੀ ਬੀਜੇਪੀ ਫੇਲ ਹੋ ਗਈ। ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੋੜਨ ਦੇ ਵਿੱਚ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੀ ਖਰੀਦੋ ਫਰੋਖਤ ਕਰਨ ਦੇ ਵਿੱਚ ਬੀਜੇਪੀ ਜਿਹੜੀ ਹੈ ਉਹ ਬੁਰੀ ਤਰ੍ਹਾਂ ਫੇਲ ਰਹੀ ਹੈ, ਸਾਡੇ ਲੀਡਰਾਂ ਨੂੰ ਸਲਾਖਾਂ ਦੇ ਪਿੱਛੇ ਡੱਕਣ ਦੇ ਬਾਵਜੂਦ। ਔਰ ਇਹ ਜਿਹੜਾ ਜ਼ਮਾਨਤ ਦਾ ਆਰਡਰ ਹੈ ਮਾਨਯੋਗ ਅਪੈਕਸ ਕੋਰਟ ਨੇ ਜਿਹੜਾ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਦਾ ਆਰਡਰ ਦਿੱਤਾ, ਮੈਂ ਕਹਿੰਦਾ ਇਹ ਸਾਡੇ ਲੀਗਲ ਸਿਸਟਮ ਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਜਿਹੜਾ ਆਰਡਰ ਹੈ, ਇੱਕ ਵੱਡੀ ਉਦਾਹਰਣ ਦੇ ਤੌਰ ਤੇ ਇਤਿਹਾਸਕ ਆਰਡਰ ਸਾਬਤ ਹੋਏਗਾ, ਕਿਉਂਕਿ ਸੀਬੀਆਈ ਦੇ ਬਾਰੇ ਜੋ ਟਿੱਪਣੀਆਂ ਕੀਤੀਆਂ ਨੇ, ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਬਾਰੇ ਜੋ ਟਿੱਪਣੀਆਂ ਮਾਣਯੋਗ ਅਪੈਕਸ ਕੋਰਟ ਨੇ ਕੀਤੀਆਂ ਨੇ, ਉਹ ਕੋਈ ਛੋਟੀਆਂ ਟਿੱਪਣੀਆਂ ਨਹੀਂ ਨੇ। ਜੇਕਰ ਅਸੀਂ ਆ 22 ਨੰਬਰ ਪੈਰਾ ਪੜ੍ਹੀਏ, ਇਹਦੇ 'ਚ ਇਹਦੇ ਗ੍ਰਿਫਤਾਰੀ ਦੇ ਬਾਰੇ ਮਾਣਯੋਗ ਅਪੈਕਸ ਕੋਰਟ ਨੇ ਸਾਫ਼ ਤੌਰ ਤੇ ਲਿਖਿਆ, "In so far arrest of appellant," ਮਤਲਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ, "by CBI is concerned, it raises more questions than it seeks to answer." ਜੇ ਇਸ ਤੋਂ ਅੱਗੇ ਆਪਾਂ ਨੈਕਸਟ ਪੈਰੇ ਦੇ ਵਿੱਚ 23 ਨੰਬਰ ਪੈਰੇ ਦੇ ਵਿੱਚ ਜਾਈਏ ਤਾਂ ਮਾਣਯੋਗ ਅਪੈਕਸ ਕੋਰਟ ਨੇ ਸਾਫ਼ ਤੌਰ ਤੇ ਲਿਖਿਆ, "Such action on part of CBI raises a serious question mark on the timing of arrest rather on the arrest itself." ਉਹਨਾਂ ਨੇ ਬੜਾ ਸੰਗੀਨ ਸਵਾਲ ਖੜੇ ਕੀਤੇ ਨੇ ਗ੍ਰਿਫਤਾਰੀ ਦੀ ਟਾਈਮਿੰਗ ਨੂੰ ਲੈ ਕੇ, ਕਿ ਜਦੋਂ ਪਹਿਲਾਂ ਤੋਂ 22 ਮਹੀਨੇ ਤੋਂ ਗ੍ਰਿਫਤਾਰੀ ਨਹੀਂ ਕੀਤੀ ਗਈ, ਤਾਂ ਜਦੋਂ ਉਹਨਾਂ ਦੀ ਜ਼ਮਾਨਤ ਈਡੀ ਵਾਲੇ ਕੇਸ ਦੇ ਵਿੱਚ ਹੋ ਗਈ, ਉਸ ਵੇਲੇ ਇਹਨਾਂ ਨੂੰ ਕਿਉਂ ਚੇਤਾ ਆਇਆ ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ? ਅੱਗੇ ਇਹ ਵੀ ਲਿਖਿਆ ਗਿਆ, "For 22 months CBI does not arrest the appellant, but after the learned special judge grants regular bail to appellant in ED case, CBI seeks his custody. In the circumstances, a view may be taken that such an arrest by CBI was perhaps only to frustrate the bail granted to the appellant in the ED case. Insofar the grounds of arrest are concerned, I am of the view that those would not satisfy the test of necessity to justify arrest of appellant." And now, ਸੋ ਇਸ ਤੋਂ ਜ਼ਿਆਦਾ ਹੁਣ ਇਸ ਦੇਸ਼ ਦੀ ਜਿਹੜੀ ਅਪੈਕਸ ਕੋਰਟ ਹੈ, ਉਹ ਕੀ ਲਿਖ ਸਕਦੀ ਹੈ ਕਿ ਜਿਹੜੀਆਂ ਅਰੈਸਟ ਦੀਆਂ ਗਰਾਊਂਡਸ ਹੈ, ਉਹ ਜਿਹੜੀਆਂ ਜਸਟੀਫਾਈਡ ਨਹੀਂ ਸੀਗੀਆਂ, ਟਾਈਮਿੰਗ ਤੇ ਜਿਹੜੇ ਸੀਰੀਅਸ ਸਵਾਲ ਉਹ ਖੜੇ ਕੀਤੇ ਹੈ। ਇਹਨਾਂ ਟਿੱਪਣੀਆਂ ਤੋਂ ਬਾਅਦ ਇਹ ਗੱਲ ਪ੍ਰਤੱਖ ਤੌਰ ਤੇ ਇਹ ਸਾਰੇ ਦੇਸ਼ ਦੇ ਸਾਹਮਣੇ, ਦੁਨੀਆ ਦੇ ਸਾਹਮਣੇ ਸਾਬਤ ਹੋ ਜਾਂਦੀ ਹੈ ਕਿ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਇੱਕ ਵੱਡੀ ਸਾਜ਼ਿਸ਼ ਸੀਗੀ ਔਰ ਜਿਨ੍ਹਾਂ ਨੇ ਇਹ ਸਾਜ਼ਿਸ਼ ਕੀਤੀ ਸੀਗੀ, ਇਸ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਹੁਣ ਬਣਦਾ ਉਹਨਾਂ ਨੂੰ ਆਪਣੇ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਇਸ ਸਾਜ਼ਿਸ਼ ਦੇ ਬੇਨਕਾਬ ਹੋਣ ਤੋਂ ਬਾਅਦ ਉਹਨਾਂ ਨੂੰ ਆਪਣੇ ਅਹੁਦੇ ਤੋਂ ਜਿਹੜਾ ਅਸਤੀਫਾ ਦੇਣਾ ਚਾਹੀਦਾ। ਇਸੇ ਆਰਡਰ ਦੇ ਵਿੱਚ ਅੱਗੇ ਇਹ ਟਿੱਪਣੀ ਕੀਤੀ ਗਈ ਹੈ, When the CBI did not feel the necessity to arrest the appellant for 22 long months, I fail to understand the great hurry and urgency on part of the CBI to arrest appellant when he was on the cusp of release in the ED case. ਇਸ ਤੋਂ ਬਾਅਦ ਇਸ ਦੇਸ਼ ਦੀ ਅਪੈਕਸ ਕੋਰਟ ਜੇ ਕਿਸੇ ਨੂੰ ਆਹ ਲਿਖਣ ਤੋਂ ਬਾਅਦ ਚ ਵੀ ਸ਼ਰਮ ਨਾ ਆਵੇ, ਇਸ ਤੋਂ ਜ਼ਿਆਦਾ ਕੀ ਲਿਖਿਆ ਜਾ ਸਕਦਾ ਕਿ ਜਦੋਂ ਸੀਬੀਆਈ ਨੂੰ 22 ਮਹੀਨੇ ਗ੍ਰਿਫਤਾਰੀ ਦੀ ਲੋੜ ਨਹੀਂ ਪਈ, ਤਾਂ ਉਸ ਵੇਲੇ ਗ੍ਰਿਫਤਾਰੀ ਦੀ ਕੀ ਲੋੜ ਪੈ ਗਈ? ਜਦੋਂ ਅਰਵਿੰਦ ਕੇਜਰੀਵਾਲ ਜੀ ਰਿਹਾ ਹੋਣ ਵਾਲੇ ਸੀਗੇ ਪਲਾਂ ਦੇ ਵਿੱਚ, ਉਸੇ ਵੇਲੇ ਕੀ ਹਰੀ ਉਹਨਾਂ ਨੂੰ ਹੋ ਗਈ, ਉਸੇ ਵੇਲੇ ਕੀ ਲੋੜ ਪੈ ਗਈ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ? ਕੋਈ ਕਸਰ ਨਹੀਂ ਛੱਡੀ ਗਈ ਅਪੈਕਸ ਕੋਰਟ ਦੇ ਇਸ ਆਰਡਰ ਦੇ ਵਿੱਚ। ਜੇ ਅੱਗੇ ਸੀਬੀਆਈ ਦੇ ਬਾਰੇ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ, CBI is a premier investigating agency of the country. It is in public interest that CBI must not only be above the board but must also be seen to be so. Every effort must be made to remove any perception that investigation was not carried out fairly and that the arrest was made in high-handed and biased manner. Rather, the perception should be that of an uncaged parrot. ਹੁਣ CBI ਨੂੰ ਇੱਕ ਅਨਕੇਜਡ ਪੈਰਟ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ, ਜੋ ਕਿ ਇਸ ਕੇਸ ਦੇ ਫੈਕਟ ਨੇ ਉਹਨਾਂ ਦੇ ਵਿੱਚ ਲੱਗਦਾ ਕਿ ਇੱਕ ਸਾਜ਼ਿਸ਼ ਦਾ ਹਿੱਸਾ ਜਿਹੜੀ CBI ਬਣੀ ਹੈ। ਸੋ ਜੇ CBI ਸਾਜ਼ਿਸ਼ ਦਾ ਹਿੱਸਾ ਬਣ ਜੇ ਤਾਂ ਉਸ ਦੇਸ਼ ਦੇ ਜਿਹੜੇ ਸਾਡੇ ਮਾਣਯੋਗ ਗ੍ਰਹਿ ਮੰਤਰੀ ਨੇ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਦੀ ਸਿੱਧੀ ਸਿੱਧੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦੀ ਸਿੱਧੀ ਸਿੱਧੀ ਰਿਸਪੌਂਸਿਬਿਲਟੀ ਬਣਦੀ ਹੈ। ਮੈਂ ਤੁਹਾਨੂੰ ਅਖੀਰ ਦੇ ਵਿੱਚ ਜੇ ਇੱਕ ਲਾਸਟ ਟਿੱਪਣੀ ਤੁਸੀਂ ਜੇ ਜ਼ਰੂਰ ਧਿਆਨ ਦਿਓ, ਜੇ ਮੈਂ ਇਸ ਬੇਲ ਆਰਡਰ ਦੀ ਇੱਕ ਤੁਹਾਨੂੰ ਹੋਰ ਟਿੱਪਣੀ ਤੁਹਾਡੇ ਨਾਲ ਸਾਂਝੀ ਕਰਾਂ, ਇਸ ਤੋਂ ਬਾਅਦ ਕੁਝ ਬਚ ਨਹੀਂ ਜਾਂਦਾ, ਇਸ ਤੋਂ ਬਾਅਦ ਕੁਝ ਰਹਿ ਨਹੀਂ ਜਾਂਦਾ। That being the position and having regard to the discussions made above, I am of the unhesitant view that the belated arrest of the appellant, ਮਤਲਬ ਸ਼੍ਰੀ ਅਰਵਿੰਦ ਕੇਜਰੀਵਾਲ ਜੀ, by the CBI is unjustified and continued incarceration of the appellant in the CBI case that followed such arrest has become untenable. ਇਸ ਤੋਂ ਬਾਅਦ ਇਸ ਦੇਸ਼ ਦੀ ਜਿਹੜੀ ਅਪੈਕਸ ਕੋਰਟ ਹੈ ਉਹ ਕੀ ਲਿਖ ਸਕਦੀ ਹੈ? ਪਰ ਹੁਣ ਬੇਸ਼ਰਮੀ ਦੀ ਗੱਲ ਹੈ ਕਿ ਇੱਕ ਪਾਸੇ ਤਾਂ ਸਾਜ਼ਿਸ਼ ਕੀਤੀ ਗਈ, ਇੱਕ ਪਾਸੇ ਤਾਂ ਸਾਜ਼ਿਸ਼ ਕੀਤੀ ਗਈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਆਮ ਆਦਮੀ ਪਾਰਟੀ ਦੇ ਤਮਾਮ ਲੀਡਰਾਂ ਨੂੰ, ਸ਼੍ਰੀ ਮਨੀਸ਼ ਸਿਸੋਦੀਆ ਜੀ ਨੂੰ, ਸੰਜੇ ਸਿੰਘ ਜੀ ਨੂੰ ਸਲਾਖਾਂ ਦੇ ਪਿੱਛੇ ਡੱਕਣ ਦੀ ਸਾਜ਼ਿਸ਼ ਕੀਤੀ ਗਈ, ਇਸ ਕਰਕੇ ਤਾਂ ਕਿ ਉਹ ਦਿੱਲੀ ਦੇ ਵਿੱਚ, ਤਾਂ ਕਿ ਉਹ ਇਸ ਦੇਸ਼ ਦੇ ਵਿੱਚ ਚੰਗੀ ਸਿੱਖਿਆ ਦੀ ਰਾਜਨੀਤੀ ਨਾ ਕਰ ਸਕਣ, ਤਾਂ ਕਿ ਉਹ ਇਸ ਦੇਸ਼ ਦੇ ਗਰੀਬ ਲੋਕਾਂ ਨੂੰ ਮੁਫਤ ਬਿਜਲੀ, ਫਰਿਸ਼ਤੇ ਸਕੀਮ ਵਰਗੀਆਂ ਸਕੀਮਾਂ ਜਾਂ ਹੋਰ ਸਹੂਲਤਾਂ ਦੇਣ ਦੀ ਚੰਗੀ ਰਾਜਨੀਤੀ ਨਾ ਕਰ ਸਕਣ। ਇੱਕ ਪਾਸੇ ਤਾਂ ਇਹ ਸਾਜ਼ਿਸ਼ ਕੀਤੀ ਗਈ। ਹੁਣ ਜਦੋਂ ਮਾਣਯੋਗ ਅਪੈਕਸ ਕੋਰਟ ਨੇ ਆਹ ਜਿਹੜੀਆਂ ਟਿੱਪਣੀਆਂ ਲਿਖ ਕੇ ਇਹਨਾਂ ਨੂੰ ਸ਼ੀਸ਼ਾ ਦਿਖਾਤਾ ਤੇ ਜ਼ਮਾਨਤ ਦੇ ਦਿੱਤੀ, ਇਸ ਤੋਂ ਬਾਅਦ ਵੀ ਬੇਸ਼ਰਮੀ ਦੀ ਹੱਦ ਦੇਖ ਲਓ। ਇਸ ਤੋਂ ਬਾਅਦ ਵੀ ਬੀਜੇਪੀ ਦਾ ਝੂਠ ਜਿਹੜਾ ਉਹ ਖਤਮ ਨਹੀਂ ਹੋ ਰਿਹਾ। ਪਹਿਲਾਂ ਜਿਹੜੇ ਟਿੱਪਣੀਆਂ ਕਰਦੇ ਸੀਗੇ ਕਿ ਕਿਸੇ ਨੂੰ ਜ਼ਮਾਨਤ ਕਿਉਂ ਨਹੀਂ ਮਿਲੀ? ਅੱਜ ਉਹੀ ਬੀਜੇਪੀ, ਅੱਜ ਉਹੀ ਝੂਠੀ ਪਾਰਟੀ ਇਹ ਟਿੱਪਣੀਆਂ ਕਰ ਰਹੀ ਹੈ ਕਿ ਸਿਰਫ ਜ਼ਮਾਨਤ ਮਿਲੀ ਹੈ। ਉਹ ਭਾਈ, ਸਿਰਫ ਜ਼ਮਾਨਤ ਨਹੀਂ ਮਿਲੀ, ਆ ਜ਼ਮਾਨਤ ਮਿਲਣ ਦੇ ਨਾਲ ਨਾਲ ਤੁਹਾਨੂੰ ਇਸੇ ਬੇਲ ਆਰਡਰ ਦੇ ਵਿੱਚ ਸ਼ੀਸ਼ਾ ਵੀ ਦਿਖਾਇਆ ਗਿਆ। ਆਪਣੇ ਝੂਠ ਨੂੰ ਅੱਜ ਅੱਗੇ ਲੈ ਕੇ ਜਾਂਦੀ ਹੈ ਬੀਜੇਪੀ। ਅੱਜ ਹੋਰ ਨਵਾਂ ਝੂਠ ਬੋਲ ਰਹੀ ਹੈ ਕਿ ਹੁਣ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਤੌਰ ਤੇ ਕੰਮ ਨਹੀਂ ਕਰ ਸਕਦੇ, ਅੱਜ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਤੌਰ ਤੇ ਸਾਈਨ ਨਹੀਂ ਕਰ ਸਕਦੇ। ਇਹ ਮੂਰਖਾਂ ਦੀ ਪਾਰਟੀ ਨੂੰ, ਝੂਠਿਆਂ ਦੀ ਪਾਰਟੀ ਨੂੰ ਇਹ ਨਹੀਂ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੇ ਕੋਲ ਪਹਿਲਾਂ ਤੋਂ ਹੀ ਕੋਈ ਵਿਭਾਗ ਨਹੀਂ ਹੈ, ਪਹਿਲਾਂ ਤੋਂ ਹੀ ਕੋਈ ਮਹਿਕਮਾ ਅਰਵਿੰਦ ਕੇਜਰੀਵਾਲ ਜੀ ਦੇ ਕੋਲ ਨਹੀਂ ਹੈ। ਔਰ ਜਦੋਂ ਉਹਨਾਂ ਦੇ ਕੋਲ ਜਿਹੜੀ ਵੀ ਕੋਈ ਫਾਈਲ ਆਉਂਦੀ ਹੈ ਕਿਸੇ ਮਹਿਕਮੇ ਦੁਆਰਾ, ਉਹ ਫਾਈਲ ਐਲਜੀ ਦੇ ਕੋਲ ਜਾਣੀ ਹੁੰਦੀ ਹੈ, ਕਿਉਂਕਿ ਉਹਨਾਂ ਦੇ ਕੋਲ ਕੋਈ ਮਹਿਕਮਾ ਪਹਿਲਾਂ ਤੋਂ ਹੀ ਨਹੀਂ ਹੈ। ਔਰ ਜਿਹੜੀ ਫਾਈਲ ਐਲਜੀ ਦੇ ਕੋਲ ਜਾਣੀ ਹੈ, ਉਸ ਫਾਈਲ ਨੂੰ ਅਰਵਿੰਦ ਕੇਜਰੀਵਾਲ ਜੀ ਅੱਜ ਵੀ ਜਿਹੜੇ ਸਾਈਨ ਕਰ ਸਕਦੇ ਆ, ਅੱਜ ਵੀ ਦਸਤਖਤ ਕਰ ਸਕਦੇ ਆ। ਸੋ ਨਵੇਂ ਤੋਂ ਨਵਾਂ ਝੂਠ ਫੈਲਾਉਣ ਦੀ ਸਾਜ਼ਿਸ਼, ਕੋਸ਼ਿਸ਼ ਬੀਜੇਪੀ ਕਰ ਰਹੀ ਹੈ, ਪਰ ਸੱਚ ਨੂੰ ਲੰਬਾ ਸਮਾਂ ਨਹੀਂ ਦਬਾਇਆ ਜਾ ਸਕਦਾ। ਸੱਚ ਦੀ ਆਖਰ ਜਿੱਤ ਹੋਈ ਹੈ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੇ ਨਾਲ। ਔਰ ਇਸ ਦੇਸ਼ ਦੇ ਵਿੱਚ ਆਮ ਲੋਕਾਂ ਦੇ ਹੱਕਾਂ ਦੇ ਲਈ ਆਵਾਜ਼ ਉਠਾਉਣ ਵਾਲੀ, ਚੰਗੀ ਸਿੱਖਿਆ ਦੇ ਲਈ, ਸਿਹਤ ਸਹੂਲਤਾਂ ਦੇ ਲਈ ਔਰ ਆਮ ਲੋਕਾਂ ਦੇ ਲਈ ਸਹੂਲਤਾਂ ਦੀ ਜਿਹੜੀ ਰਾਜਨੀਤੀ ਦੀ ਆਵਾਜ਼, ਮੂਵਮੈਂਟ ਅਰਵਿੰਦ ਕੇਜਰੀਵਾਲ ਜੀ ਨੇ ਖੜ੍ਹੀ ਕੀਤੀ ਹੈ, ਉਹ ਜਾਰੀ ਰਹੇਗੀ। ਇਹੋ ਜਿਹੀਆਂ ਸਾਜ਼ਿਸ਼ਾਂ ਦੇ ਨਾਲ ਉਹ ਖਤਮ ਨਹੀਂ ਹੋ ਸਕੇਗੀ। ਇਸ ਤੋਂ ਵੱਡਾ ਕੁਝ ਨਹੀਂ ਹੋ ਸਕਦਾ ਕਿ ਇੱਕ ਐਡੇ ਵੱਡੇ ਲੀਡਰ ਨੂੰ ਤੇ ਉਹਦੇ ਸਾਰੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਗਿਆ ਹੋਵੇ, ਪਰ ਫਿਰ ਵੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਜੀ, ਉਹ ਟੁੱਟੇ ਨਹੀਂ ਇਹਨਾਂ ਦੀਆਂ ਸਾਜ਼ਿਸ਼ਾਂ ਦੇ ਅੱਗੇ, ਇਹਨਾਂ ਦੇ ਜ਼ੁਲਮ ਦੇ ਅੱਗੇ ਟੁੱਟੇ ਨਹੀਂ, ਸਗੋਂ ਜੇਲ੍ਹ ਦੀਆਂ ਦੀਵਾਰਾਂ ਦੇ ਵਿੱਚ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਹੈ, ਉਹਨਾਂ ਦਾ ਹੌਸਲਾ ਹੈ, ਉਹਨਾਂ ਦੀ ਤਾਕਤ ਹੈ, ਉਹ ਹੋਰ ਜ਼ਿਆਦਾ ਵਧੀ ਹੈ ਔਰ ਹੁਣ ਹੋਰ ਜ਼ੋਰਦਾਰ ਤਰੀਕੇ ਨਾਲ ਇਸ ਦੇਸ਼ ਵਾਸੀਆਂ ਦੇ ਲਈ ਉਹ ਆਪਣੀ ਜੰਗ, ਆਪਣੀ ਲੜਾਈ ਜਾਰੀ ਰੱਖਣਗੇ। ਔਰ ਇਹਨਾਂ ਸਾਜ਼ਿਸ਼ਾਂ ਦੇ ਵਿੱਚ ਬੇਨਕਾਬ ਹੋਣ ਤੋਂ ਬਾਅਦ ਬੀਜੇਪੀ ਦੇ ਜਿਹੜੇ ਇਸ ਦੇਸ਼ ਦੇ ਗ੍ਰਹਿ ਮੰਤਰੀ ਨੇ ਸ਼੍ਰੀ ਅਮਿਤ ਸ਼ਾਹ ਜੀ, ਉਹਨਾਂ ਨੂੰ ਹੁਣ ਆਪਣੇ ਅਹੁਦੇ ਤੇ ਬਣੇ ਰਹਿਣ ਦਾ ਕੋਈ ਅਧਿਕਾਰ ਨਹੀਂ ਹੈ। ਉਹਨਾਂ ਨੂੰ ਤੁਰੰਤ ਆਪਣਾ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ। ਧੰਨਵਾਦ।
ਜਿਸ ਤਰੀਕੇ ਨਾਲ ਕੁਝ ਸ਼ਰਤਾਂ ਦਾ ਜ਼ਿਕਰ ਕੀਤਾ ਗਿਆ ਕਿ ਸ਼ਾਇਦ ਸੀਐਮ ਜਿਹੜਾ।